ਇਹ ਤਾਂ ਕੱਲ ਨੂੰ ਸਾਡੇ ਹੀ ਬਣਨੇ ਆ।
ਬੰਨੇ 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 ਸਭ ਦੇ।
ਠੀਕ ਆ, ਉਹਨਾਂ ਦਾ ਨੁਕਸਾਨ ਨਾ ਹੋਵੇ।
ਹਾਂ। ਹੂੰ ਹੂੰ
ਰੇਡੀਏਟਰ ਤੇ ਕਦੇ ਸਮਝੌਤਾ ਨਾ ਕਰੋ, ਚੰਗਾ ਲਾਓ। ਅਸੀਂ ਬੋਲਦੇ ਨਹੀਂ ਤੇ ਕੰਪਨੀਆਂ ਘਟਾਈ ਜਾਂਦੀਆਂ ਜੀ, ਕਾਸਟ ਕਟਿੰਗ ਕਰੀ ਜਾਂਦੀਆਂ ਟਰੈਕਟਰ ਨੂੰ।
ਹੂੰ
ਮਤਲਬ ਤੁਸੀਂ ਸਾਡੇ ਨਾਲ ਤੇ ਉਹਨਾਂ ਨਾਲ ਮਿਲਾ ਕੇ ਤਾਂ ਦੇਖੋ।
ਸਸਤਾ ਕਰਨ ਲਈ। ਹੂੰ ਉਹ ਤਾਂ ਵੈਸੇ ਵੀਰ ਨੇ ਪਿਛਲੀ ਵਾਰੀ ਵੀ ਦੱਸਿਆ ਸੀ, ਇਕੱਲਾ ਇਕੱਲਾ ਨਟ ਆ ਉਹ ਵੀ ਟੀ ਵੀ ਐਸ ਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਕਿਤੇ ਵੀ ਇੱਕ ਚੀਜ਼ ਅਸੀਂ ਬੜੀ ਵਾਰੀ ਕਹਿ ਦਿੰਦੇ ਆ ਵੀ ਡੀਲਰ ਕਹਿੰਦੇ ਆ ਜੀ ਆਹ ਚੀਜ਼ਾਂ ਤਾਂ ਘੱਟ ਕਰ ਦਿਓ, ਰੇਟ ਘਟਾ ਦਈਏ,
ਹੂੰ ਹੂੰ ਉਹ ਕਹਿੰਦੇ ਨਹੀਂ।
ਘੱਟ ਵਿਕ ਜੇ।
ਹੂੰ
ਹੁਣ ਪਾਈਪ ਆ, ਮਤਲਬ ਆਮ ਜਿੰਨੀਆਂ ਵੀ ਕੰਪਨੀਆਂ ਨਾ ਇੱਥੇ ਵੀ ਸੰਕੋਚ ਕਰਦੀਆਂ, ਆਪਣੇ ਪਾਈਪ ਅਲਾਸਕਾ ਦੇ ਲੱਗੇ ਆ।
ਹੂੰ
ਕਿਸੇ ਕੰਪ ਕਿਸੇ ਕੰਪਨੀ ਸਭ ਤੋਂ ਕੋਸਟਲੀ ਪਾਈਪ ਆ ਇਹ, ਔਰ ਲਾਈਫ ਟਾਈਮ ਇਹ ਖਰਾਬ ਨਹੀਂ ਹੋਣਾ।
ਇਹ ਪੱਕਾ ਕੰਮ ਆ।
ਆਹ ਦੇਖਿਓ, ਇਹ ਇਹ ਮਤਲਬ ਇਦਾਂ, ਮਤਲਬ ਚਲੋ ਰਬੜ ਤਾਂ ਫਲੈਕਸੀਬਲ ਹੁੰਦੀ ਹੈ, ਨੱਪੀ ਜਾਂਦੀ ਹੈ, ਇਹਨੇ ਖਰਾਬ ਨਹੀਂ ਹੋਣਾ, ਵਿੱਚ ਸਪਰਿੰਗ ਇਹਦੇ।
ਹੂੰ
ਠੀਕ ਆ, ਜਿੰਨੀਆਂ ਹਾਈਡ੍ਰੋਲਿਕ ਦੀਆਂ ਪਾਈਪਾਂ ਫਲੈਕਸੀਬਲ ਆ ਉਹ ਗੈਟਸ ਦੀਆਂ।
ਨਾ ਹੀ ਇਕੱਠੀ ਹੋਊ। ਹੂੰ
ਤੁਸੀਂ ਗੈਟਸ ਕਿਤੇ ਸਰਚ ਕਰ ਲਿਓ ਹਾਈਡ੍ਰੋਲਿਕ ਪਾਈਪ ਦੇ ਵਿੱਚ, hydraulic oil pipe Getz, Getz ਦੀ ਪਾਈਪ ਆ ਸਭ ਤੋਂ ਉੱਤੇ ਵਾਲਾ।
ਹੂੰ ਸਭ ਤੋਂ ਉੱਤੇ ਵਾਲਾ ਬ੍ਰਾਂਡ ਹੈ। Very good.
ਠੀਕ ਹੈ ਜੀ। ਆਹ ਡੀਜ਼ਲ ਫਿਲਟਰ ਆ, ਦੂਜੀਆਂ ਕੰਪਨੀਆਂ ਕੈਰੀਟੇਜ ਵਾਲੇ ਪਾਉਂਦੀਆਂ, ਕੱਢ ਕੇ ਆਪਾਂ ਜਿਹੜੇ ਬਦਲਦੇ ਆ, ਇਹ ਸਾਡਾ ਦੂਸਰਾ ਮਹਿੰਗੇ ਵਾਲਾ ਫਿਲਟਰ ਆ।
ਹੂੰ ਹੂੰ
ਡੀਜ਼ਲ ਜਿੰਨਾ ਵੀ ਜਾਊਗਾ ਪੁਣ ਕੇ ਹੀ ਜਾਊਗਾ, ਐ ਦੂਜਾ ਡੀਜ਼ਲ ਨਹੀਂ।
ਸ਼ੁੱਧ ਹੀ ਜਾਊ, ਸ਼ੁੱਧ ਹੀ ਜਾਊ। ਇੰਜਨ ਤੋਂ ਪਿੱਛੇ ਆ ਜਾਈਏ ਬਾਈ ਜੀ, ਕਲੱਚ ਪਲੇਟ।
ਜੀ ਬਾਈ ਜੀ,
ਇਹਦਾ ਵੀ ਹੁਣ ਵੀਰਾਂ ਨੂੰ ਦੱਸ ਹੀ ਦਈਏ ਵੀ ਇਹਦੀ ਕਲੱਚ ਪਲੇਟ 'ਚ ਤੁਸੀਂ ਦੂਜਿਆਂ ਨਾਲੋਂ ਲਾਈਫ ਵੱਧ ਚੱਲਣ ਲਈ ਕੁਛ ਕੀਤਾ ਕੰਪਨੀ ਨੇ ਜਾਂ ਕਿੱਦਾਂ?
ਜੀ ਬਾਈ ਜੀ, ਜੀ ਕੀਤਾ। ਇਹਦਾ ਕਲੱਚ ਆ ਜਿਹੜਾ ਆਮ ਕੰਪਨੀਆਂ ਦੇ ਸੱਠ ਹਾਰਸ ਪਾਵਰ ਕੈਟਾਗਰੀ ਦੇ ਵਿੱਚ ਆ, ਉਹ ਗਿਆਰਾਂ ਇੰਚ ਹੀ ਆ,
ਹੂੰ ਓਕੇ, ਤੇ ਇਹਦਾ
ਇਹਦਾ ਬਾਰਾਂ ਇੰਚ ਕਲੱਚ ਹੈ ਜੀ।
ਅੱਛਾ ਕੰਪਨੀ ਨੇ ਆਲਰੇਡੀ ਪਹਿਲੇ ਵੱਡਾ ਦਿੱਤਾ।
ਪਹਿਲਾਂ ਹੀ ਵੱਡਾ ਦਿੱਤਾ ਹੋਇਆ ਜੀ ਕਲੱਚ।
ਵੈਰੀ ਗੁੱਡ। ਤੇ ਉਹ ਦੂਜਿਆਂ ਨਾਲੋਂ ਲਾਈਫ ਦਾ ਕਿੰਨਾ ਕੁ ਫਰਕ ਪਊਗਾ?
ਜਦੋਂ ਵੀਰ ਜੀ ਸਾਡਾ ਡਾਇਆ ਵੱਧ ਗਿਆ,
ਹਾਂ, ਘੇਰਾ ਵਧ ਗਿਆ। ਹਾਂ।
ਘੇਰਾ ਵੱਧ ਗਿਆ, ਤਾਂ ਆਟੋਮੈਟਿਕਲੀ ਗੱਲ ਆ ਘਸਾਈ ਸਾਡੀ ਘਟ ਜਾਣੀ ਹੈ।
ਹੂੰ
ਜਿੰਨਾ ਇੰਨੇ ਥਾਂ ਤੇ ਲੋਡ ਪਿਆ, ਜਦੋਂ ਇੰਨਾ ਥਾਂ ਹੋ ਗਿਆ ਤਾਂ ਉੱਪਰਲੇ ਇੰਨੇ ਥਾਂ ਨੇ ਉਹ ਕਵਰ ਕਰ ਲੈਣਾ ਲੋਡ ਨੂੰ ਪੁਸ਼।
ਹੱਦ ਤੱਕ।
ਜੇ ਉਹ ਦੋ ਹਜ਼ਾਰ ਘੰਟੇ ਦੀ ਲਾਈਫ ਆ ਤੇ ਉਹ ਘੱਟੋ ਘੱਟ ਪੈਂਤੀ ਸੌ ਤੇ ਚਲੀ ਜਾਣੀ ਹੈ।
ਹੂੰ
ਠੀਕ ਹੈ ਨਾ ਜੀ? ਮਤਲਬ ਇਹਦੇ ਪੰਜ ਫਰੀ ਕਲੱਚ ਪਲੇਟ ਆਉਂਦੀ ਹੈ ਜੀ।
ਇਹਦੇ ਫਰਕ ਕਿੰਨੇ ਆ ਦੇਸੀ ਭਾਸ਼ਾ ਚੋਂ?
ਇੱਥੇ ਵੀ ਅਸੀਂ ਕੋਸਟ ਕਟਿੰਗ ਕਰ ਸਕਦੇ ਸੀ, ਗਿਆਰਾਂ ਵੀ ਚੱਲਦਾ ਸੀ ਤੇ ਚਾਰ ਫਰੀ ਵੀ ਚੱਲਦੀ ਸੀ।
ਹੂੰ ਕਿਹੜਾ ਕਿਸੇ ਨੇ ਖੋਲ ਕੇ ਦੇਖ ਲੈਣਾ।
ਜਿਹੜੀ ਗੇਅਰਾਂ ਵਾਲੀ ਮੇਨ ਪਲੇਟ ਜਿਹਨੂੰ ਆਪਾਂ ਬੋਲ ਦਿੰਦੇ ਆ, ਉਹ ਆਪਣੀ ਫੈਨ ਟਾਈਪ ਆ, ਔਰ ਬਾਰਾਂ ਇੰਚ ਆ, ਲੁੱਕ ਦਾ ਕਲੱਚ ਆ, ਵਰਲਡ ਵਾਈਡ ਬ੍ਰਾਂਡ ਹੈ ਜੀ ਲੁੱਕ, ਸਕੈਫਲਰ।
ਹਾਂ, ਲੁੱਕਸ। ਹੂੰ ਨਿੱਕੀ ਨਿੱਕੀ ਚੀਜ਼ ਤੇ ਧਿਆਨ ਦਿੱਤਾ ਕੰਪਨੀ ਨੇ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਇਹ ਤੋਂ ਪਿੱਛੇ ਆ ਜਾਈਏ ਗੇਅਰ, ਗੇਅਰ ਦੀ ਲਾਈਫ ਦਾ ਤੁਸੀਂ ਕੀ ਕੀਤਾ?
ਜਿਹੜੀ ਇਹ ਗੇਅਰ ਆ ਜੀ, ਇਹ ਕਰਾਰੋ ਦਾ ਗੇਅਰ ਆ।
ਠੀਕ ਆ ਬਾਈ ਜੀ,
ਮਤਲਬ ਕਰਾਰੋ ਬਾਰੇ ਕੋਈ ਦੱਸਣ ਦਾ ਆਪਾਂ ਨੂੰ ਕਿਸੇ ਨੂੰ ਬਹੁਤੀ ਜ਼ਰੂਰਤ ਨਹੀਂ। ਫਰੰਟ ਐਕਸਲ ਤਾਂ ਕਰਾਰੋ ਦੇ ਆਮ ਕੰਪਨੀਆਂ ਦੇ ਵਿੱਚ ਦੇਖਿਆ, ਆਪਣਾ ਫਰੰਟ ਐਕਸਲ ਵੀ ਕਰਾਰੋ ਆ, ਰੀਅਰ ਐਕਸਲ ਵੀ ਕਰਾਰੋ ਆ।
ਦੇਖਿਆ। ਹੂੰ ਕਰਾਰੋ।
ਕਰਾਰੋ ਦਾ ਲਾਈਫ ਦਾ ਕਾਰਨ ਕੀ ਹੈਗਾ, ਇਹ ਤੇ ਇੰਨਾ ਭਰੋਸਾ ਕਿਉਂ ਕਰਦੇ ਆ?
ਹੂੰ
ਇਹ ਵਰਲਡ ਵਾਈਡ ਬ੍ਰਾਂਡ ਆ ਜੀ, ਇਟਲੀ ਦੀ ਇਹ ਮੇਨ ਇਟਲੀ ਦੀ ਕੰਪਨੀ ਹੈ ਮੈਨੂਫੈਕਚਰ।
ਹੂੰ।
ਇਸ ਵੇਲੇ ਇੰਡੀਆ ਦੇ ਵਿੱਚ ਵੀ ਇਹਦਾ ਆਪਣਾ ਪਲਾਂਟ ਆ, ਕਾਫੀ ਕੰਟਰੀਆਂ ਦੇ ਵਿੱਚ ਇਹਨਾਂ ਦਾ ਪਲਾਂਟ ਆ।
ਪੂਰਾ ਓਕੇ ਹੁਣ ਤਾਂ। ਹੂੰ।
ਵੀ ਇਹ ਟਰੈਕਟਰ ਦੀ ਸਪਲਾਈ ਦੇ ਹਿਸਾਬ ਨਾਲ।
ਇਹ ਤੁਸੀਂ ਤਾਂ ਹੁਣ ਚਲੋ ਪ੍ਰੈਕਟੀਕਲ ਇਹਦਾ ਕੀਤਾ ਹੋਣਾ, ਇਹਦੀ ਲਾਈਫ ਕਾਹ ਤੋਂ ਵੱਧ ਆ?
ਲਾਈਫ ਦੇ ਪਿੱਛੇ ਕਾਰਨ ਵੀਰ ਜੀ ਇਹ ਆ,
ਹੂੰ।
ਜਿਹੜੇ ਇਹਦੇ ਵਿੱਚ ਸਿੰਕਰੋਨਾਈਜ਼ਰ ਰਿੰਗ ਆ, ਜਦੋਂ ਆਪਾਂ ਗੇਅਰ ਇਹਦਾ ਸਿੰਕਰੋ ਗੇਅਰ ਆ, ਜਿੱਦਾਂ ਆਪਾਂ ਪੰਜਾਬੀ 'ਚ ਬੋਲਦੇ ਨੇ, ਕੱਲਾ ਆਮ ਕੰਪਨੀਆਂ ਨੇ ਸ਼ਟਲ ਫਾਰਵਰਡ ਰਿਵਰਸ ਹੀ ਸਿੰਕਰੋ ਦਿੱਤੇ ਹੁੰਦੇ ਆ।
ਅੱਛਾ ਜੀ। ਹੂੰ। ਹੂੰ।
ਸਾਡੇ ਜਿਹੜੇ ਇੱਕ ਦੋ ਤਿੰਨ ਚਾਰ ਵੀ ਉਹ ਵੀ ਸਿੰਕਰੋ ਆ।
ਉਹ ਵੀ ਸ਼ੰਕਰੋ ਆ ਵੀ ਆਵਾਜ਼ ਨਹੀਂ ਕਰੂ ਘਰ ਭਰ ਦੀ।
ਨਾ ਨਾ ਨਾ, ਉਹ ਆਵਾਜ਼ ਕਿਉਂ ਕਰਦਾ? ਜਦੋਂ ਦੰਦੇ ਨਾਲ ਦੰਦਾ ਅੜਦਾ ਉਦੋਂ ਆਵਾਜ਼ ਕਰਨੀ ਹੈ।
ਹਾਂ। ਤੇ ਇਹਦੇ ਨਹੀਂ ਉਹ।
ਇਹਦੇ ਤਾਂ ਉਹ ਰਿੰਗ ਆ, ਰਿੰਗਾਂ ਨੇ ਉਸ ਚੀਜ਼ ਨੂੰ ਕਵਰ ਕਰਨੀ ਹੈ ਤੇ ਉਹਨੇ ਆਵਾਜ਼ ਕਰਨੀ ਨਹੀਂ।
Very good.
ਠੀਕ ਹੈ ਜੀ। ਔਰ ਦੂਜੀ ਗੱਲ, ਇਹਦੇ ਜਿਹੜੇ ਦੰਦੇ ਆ ਉਹ ਹੈਲੀਕਲ ਆ ਗੇਅਰ ਦੇ, ਮੇਨ ਸਪੀਡ ਦੇ ਦੰਦੇ ਹੈਲੀਕਲ ਆ, ਜਿਨ੍ਹਾਂ ਤੇ ਜ਼ਿਆਦਾ ਲੋਡ ਰਹਿੰਦਾ।
ਹੈਲੀਕਲ ਦੇਸੀ ਭਾਸ਼ਾ 'ਚ ਸਮਝਾਇਓ, ਦੇਸੀ ਭਾਸ਼ਾ 'ਚ ਵੀਰਾਂ ਨੂੰ।
ਦੇਸੀ ਭਾਸ਼ਾ ਦੇ ਵਿੱਚ ਇਹ ਚੀਜ਼ ਹੋਊਗੀ, ਇੱਕ ਦੰਦਾ ਆ ਸਿੱਧਾ, ਸਪਰ ਗੇਅਰ ਬੋਲਦੇ ਉਹਨੂੰ।
ਹੂੰ। ਹੂੰ। ਹੂੰ।
ਗੇਅਰ ਦੋ ਤਰ੍ਹਾਂ ਦੇ, ਸਪਰ ਤੇ ਹੈਲੀਕਲ।
ਹੂੰ।
ਆਹ ਸਪਰ ਗੇਅਰ ਆ, ਇਹਦੇ ਨਾਲ ਇੱਕ ਨਾ ਇੱਕ ਦੰਦਾ ਇਦਾਂ ਟੱਚ ਆ,
ਹੂੰ। ਠੀਕ ਹੈ ਜੀ।
ਆਹ ਦੰਦੇ ਨਾਲ ਆਹ ਦੰਦਾ ਟੱਚ ਹੁੰਦਾ, ਦੋ ਦੰਦਿਆਂ ਦੇ ਵਿਚਾਲੇ ਇੱਕ ਦੰਦਾ ਫਿਕਸ ਹੁੰਦਾ।
ਹਾਂ। ਹਾਂ ਹਾਂ।
ਇਹਦੇ ਦੰਦੇ ਹੈਲੀਕਲ ਆ,
ਤੇ ਥੋੜੇ ਟੇਢੇ ਕਹਿ ਸਕਦੇ ਹਾਂ।
ਟੇਢੇ ਦੰਦੇ, ਇਹਨਾਂ ਦੀ ਗਰਾਰੀਆਂ ਦੇ ਦੰਦੇ ਟੇਢੇ ਆ, ਮਤਲਬ ਉਹਦੇ ਨਾਲੋਂ ਜੇ ਉਹ ਇੱਕ ਦੰਦਾ ਲੱਗਦਾ ਤੇ ਦੋ ਲੱਗਣਗੇ ਨਾਲ ਟੱਚ 'ਚ, ਮਤਲਬ ਇੱਕ ਦੰਦੇ ਤੇ ਲੋਡ ਨਹੀਂ ਹੈਗਾ, ਦੋ ਦੰਦਿਆਂ ਤੇ ਲੋਡ ਆ।
ਦੋ ਤੇ ਆ।
ਇਹ ਲਾਈਫ ਦੋ ਗੁਣਾ ਹੱਦ ਗਈ,
ਤੇ ਉਹਨੇ ਫਿਰ ਗੱਲ ਫਿਰ ਉੱਥੇ ਆ ਗਈ, ਕਲੱਚ ਪਲੇਟਾਂ ਨੂੰ ਲੋਡ ਵੰਡਿਆ ਗਿਆ।
ਲੋਡ ਵੰਡਿਆ ਗਿਆ। ਜਦੋਂ ਲੋਡ ਵੰਡਿਆ ਗਿਆ ਇਹ ਕੰਪਲੇਂਟ ਘੱਟ ਆਉਣੀ ਹੈ। ਦੂਜੀ ਜਿਹੜੇ ਇਹਦੇ 'ਚ ਬੈਰਿੰਗ ਆ ਬਾਈ ਜੀ, ਟੋਟਲ ਬੈਰਿੰਗ ਇਹਦੇ ਵਿੱਚ ਐਸ ਕੇ ਐਫ
ਹਾਂ। ਹੂੰ।
ਔਰ ਜਿਹੜਾ ਕੋਰੀਆ ਦਾ ਬੈਰਿੰਗ ਇਹਦੇ ਵਿੱਚ ਵਰਤਿਆ ਗਿਆ, ਕੋਇਓ ਦਾ ਬੈਰਿੰਗ, ਜਿੱਦਾਂ ਆਪਾਂ ਮੇਡ ਇਨ ਕੋਰੀਆ ਹੁੰਦਾ ਕੋਇਓ, ਕੋਇਓ ਦੇ ਬੈਰਿੰਗ, ਐਸ ਕੇ ਐਫ ਦੇ ਬੈਰਿੰਗ ਆ, ਉਹ ਬੈਰਿੰਗਾਂ ਦੀ ਜੇ ਅਸੀਂ ਮਤਲਬ ਕੁਆਲਿਟੀ ਘਟਾਉਣੇ ਆ ਤਾਂ ਮਤਲਬ ਇਹਦੀ ਲਾਈਫ ਤੇ ਇਫੈਕਟ ਪੈਣਾ ਹੀ ਪੈਣਾ।
ਹੂੰ। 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 ਇਫੈਕਟ ਪਊਗਾ। ਹੂੰ।
ਜੇ ਇੱਕ ਬੈਰਿੰਗ ਨੌ ਸੌ ਦਾ ਤੇ ਇੱਕ ਗਿਆਰਾਂ ਸੌ ਦਾ, ਤੇ ਗਿਆਰਾਂ ਸੌ ਵਾਲੇ 'ਚ ਕੁਛ ਤਾਂ ਹੈ।
ਹੂੰ।
ਜੇ ਹੁਣ ਸਾਡਾ ਟਰੈਕਟਰ ਮਹਿੰਗਾ ਹੈ ਤੇ ਆਪਾਂ ਜਿੰਨਾ ਡੀਪਲੀ ਗੱਲਾਂ ਕਰਦੇ ਪਏ ਆ, ਇਹ 'ਚ ਕੁਛ ਤਾਂ ਮਹਿੰਗਾ ਹੈ।
ਹੈ। ਹੂੰ। ਹੂੰ। ਮਹਿੰਗਾ ਲੱਗਣਾ ਨਹੀਂ ਅੱਜ ਆਪਣੀਆਂ ਗੱਲਾਂ ਸੁਣ ਕੇ।
<laughs> ਚਲੋ ਵੈਸੇ ਅਸੀਂ ਮਹਿੰਗਾ ਨਹੀਂ ਦੱਸਦੇ ਕਿ ਜੇ ਆਪਾਂ ਟਰੈਕਟਰ ਦਸ ਸਾਲ ਚਲਾਉਣੇ ਆ ਤਾਂ ਮੈਂ ਮਤਲਬ ਆਪਾਂ ਕਾਪੀ ਪੈਨ ਤੇ ਬੈਠ ਕੇ ਇਹਦੀ ਕੈਲਕੂਲੇਸ਼ਨ ਕੱਢੀਏ ਤੇ ਦੂਜਿਆਂ ਨਾਲੋਂ ਸਾਡਾ ਟਰੈਕਟਰ ਸਸਤਾ ਪਊਗਾ ਡੀਜ਼ਲ ਖਪਤ ਦੇ ਵਿੱਚ।
ਹਾਂ। ਹੂੰ। ਹੂੰ। ਸਸਤਾ ਪਊ। ਹੂੰ।
ਤੁਸੀਂ ਵੀ ਆਪਾਂ ਨੂੰ ਤਕਰੀਬਨ ਤਿੰਨ ਸਾਢੇ ਤਿੰਨ ਸਾਲ ਹੋ ਗਏ ਆ ਤੁਹਾਨੂੰ ਵੀ ਇਸ ਮਤਲਬ ਲਾਈਨ ਦੇ ਵਿੱਚ, ਤੁਸੀਂ ਦੇਖਦੇ ਕਸਟਮਰਾਂ ਕੋਲੇ ਵੀ ਵਿਊ ਲੈਂਦੇ ਆ।
ਹੂੰ। ਲਾਈਨ 'ਚ, ਹਾਂ। ਹੂੰ। ਹੂੰ।
ਡੀਜ਼ਲ ਖਪਤ ਬਾਰੇ ਤਾਂ ਆਪਾਂ ਪਹਿਲੀ ਗੱਲ ਕਰਦੇ ਆ, ਕਿਉਂਕਿ ਸਭ ਤੋਂ ਮਹਿੰਗਾ ਡੀਜ਼ਲ ਆ, ਡੀਜ਼ਲ ਹੀ ਘਟਾ ਸਕਦੇ ਆ, ਹੋਰ ਅਸੀਂ ਕੀ ਚੀਜ਼ ਘਟਾਵਾਂਗੇ? ਰੇਹ ਵੀ ਉਨੀ ਪਾਉਣੀ ਪੈਣੀ ਆ, ਸਪਰੇਅ ਵੀ ਉਨੀ ਕਰਨੀ ਪੈਣੀ ਆ, ਇੱਕ ਡੀਜ਼ਲ ਘਟਾ ਸਕਦੇ ਆ ਜਿਹੜਾ ਆਪਣੇ ਹੱਥ ਆ, ਹੋਰ ਤਾਂ ਕੁਝ ਆਪਣੇ ਹੱਥ 'ਚ ਹੈ ਨਹੀਂ।
ਜ਼ਿਮੀਦਾਰ। ਹਾਂ, ਜਿਹੜਾ ਆਪਣੇ ਹੱਥ ਆ।
ਤਾਂ ਉਹਦੇ ਕਰਕੇ ਇਹ ਟਰੈਕਟਰ ਸਾਡਾ ਪੰਜਾਂ ਸਾਲਾਂ ਦੇ ਵਿੱਚ ਦੂਜਿਆਂ ਨਾਲੋਂ ਪੈਸੇ ਬਚਾਊਗਾ।
ਪੈਸੇ ਬਚਾਓ।
ਤੇ ਜੇ ਅਸੀਂ ਕੀਮਤ ਦੇਖਾਂਗੇ, ਕੀਮਤਾਂ ਤਾਂ ਕਈ ਪਿੱਛੇ ਰਹਿ ਜਾਣਗੀਆਂ ਜੀ।
ਹੂੰ।
ਡਰਾਈਵਰ ਦਾ ਖਰਚਾ ਹੀ ਬਾਈ ਨਿਕਲਣ ਲੱਗ ਜੇ ਯਾਰ, ਹੋਰ ਕੀ ਚਾਹੀਦਾ।
ਤੇ ਹੋਰ ਕੀ ਚਾਹੀਦਾ?
ਉਹ ਆਪਣਾ ਫ੍ਰੀ ਚੱਲੀ ਹੈ ਨਾ।
ਫ੍ਰੀ ਚੱਲੀ ਜਾਣਾ। ਆਪਾਂ ਅੱਜ ਕੱਲ੍ਹ ਸਾਰੇ ਕਸਟਮਰ ਤਕਰੀਬਨ ਕਮਰਸ਼ੀਅਲ, ਕੋਈ ਸੁਪਰ ਸੀਡਰ ਆ, ਕੋਈ ਲੇਜ਼ਰ ਲੈਵਲਰ ਆ, ਕੋਈ ਰੋਟਾਵੇਟਰ ਤੇ ਚੱਲਦਾ, ਕੋਈ ਰੀਪਰ ਤੇ ਚੱਲਦਾ, ਕਿਸੇ ਨਾ ਕਿਸੇ ਕੰਮ ਲਈ ਆਪਾਂ ਵਰਤਦੇ ਆ।
ਹੂੰ। ਵਰਤਦੇ ਆ।
ਕਿਉਂਕਿ ਜੇ ਆਪਾਂ ਇੰਪਲੀਮੈਂਟ ਤੇ ਇੰਨੇ ਟਰੈਕਟਰ ਤੇ ਪੈਸੇ ਲਾਉਣੇ ਤਾਂ ਆਪਾਂ ਇੰਪਲੀਮੈਂਟ ਵੀ ਨਾਲ ਲੈਨੇ ਆ, ਤੇ ਆਪਾਂ ਕਹਿੰਦੇ ਚੱਲ ਯਾਰ ਘਰੇ ਖੜਾ ਹੀ ਆ ਤੇ ਚੱਲ ਦੂਗਾ ਤੇ ਦੋ ਰੁਪਈਏ ਆਉਣਗੇ, ਘਰ ਦਾ ਖਰਚਾ ਹੀ ਤੁਰਿਆ ਆਉਂਦਾ।
ਹਾਂ, ਹੋਰ ਆਪਾਂ ਦੋ ਰੁਪਈਏ।
ਠੀਕ ਹੈ,
ਇਦੋਂ ਗਾਂਹ ਬਾਈ ਜੀ ਆਪਾਂ ਕਨੋਪੀ ਰਹਿ ਗਈ ਸੀ ਆਪਣੀ।
ਆਪਣੀ ਇੱਕ ਲਿਫਟ ਰਹਿ ਗਈ।
ਲਿਫਟ ਪਹਿਲਾਂ ਦੱਸ ਦਈਏ, ਚਲੋ।
ਲਿਫਟ ਦੱਸ ਦਈਏ, ਜਿਹੜੀ ਲਿਫਟ ਦੀ ਕਪੈਸਿਟੀ ਜ਼ਿਆਦਾ ਆ, ਬਾਈ ਕੁਇੰਟਲ ਕਪੈਸਿਟੀ ਆ।
ਅੱਛਾ ਜੀ।
ਆਮ ਕੰਪਨੀਆਂ ਦੀ ਕਪੈਸਿਟੀ ਦਾ ਹੈਗਾ ਕਿ ਉਹਨਾਂ ਨੇ ਜਾਣੀ ਕਿ ਕੰਟਰੋਲ ਵਾਲ ਦੇ ਵਿੱਚੋਂ ਜਿਹੜਾ ਮੰਨ ਲਓ ਸਾਰੀ ਲਿਫਟ ਨੂੰ ਕੰਟਰੋਲ ਕਰਦਾ, ਉਹਨੂੰ ਅਸੀਂ ਕੰਟਰੋਲ ਵਾਲ ਬੋਲਦੇ ਨੇ।
ਹੂੰ।
ਕੰਟਰੋਲ ਵਾਲ ਦੇ ਵਿੱਚ ਮਤਲਬ ਕਰਕੇ ਉਹਦੀ ਕਪੈਸਿਟੀ ਵੱਡੀ ਕੀਤੀ ਆ।
ਹਾਂ, ਤੇ ਇਹਦੀ
ਆਪਣੇ ਜਿਹੜਾ ਪਿਸਟਨ ਸਲੀਵ, ਜਿਹੜਾ ਲਿਫਟ ਦੇ ਵਿੱਚ ਰੈਮ ਸਿਲੰਡਰ ਬੋਲਦੇ ਆ ਅਸੀਂ ਉਹਨੂੰ, ਸਲੀਵ ਹੁੰਦੀ ਆ, ਉਹਦੇ ਵਿੱਚ ਪਿਸਟਨ ਚੱਲਦਾ।
ਹੂੰ ਹੂੰ ਜ਼ਰੂਰੀ ਆ।
ਤਾਂ ਉਹ ਜਿਹੜਾ ਪਿਸਟਨ ਆ, ਉਹ ਪਿਸਟਨ ਮਤਲਬ ਵੱਡਾ ਦੂਜਿਆਂ ਨਾਲੋਂ, ਡੇਢਾ ਪਿਸਟਨ ਆ।
ਹੂੰ। ਅੱਛਾ, ਦੂਜਿਆਂ ਨਾਲੋਂ। ਓਕੇ।
ਤਾਂ ਉਹਦੇ ਕਰਕੇ ਮਤਲਬ ਜਿਹੜੀ ਇਹਦੀ ਲਿਫਟ ਦੀ ਕਪੈਸਿਟੀ ਮਤਲਬ ਜ਼ਿਆਦਾ ਹੋ ਗਈ। ਜਦੋਂ ਤੇਲ ਵੱਧ ਆ ਗਿਆ, ਪਿਸਟਨ ਵੱਡਾ ਤੇ ਤੇਲ ਵੱਧ ਆਇਆ ਤੇ ਉਹਨੇ ਜ਼ੋਰ ਮਾਰਨਾ।
ਇਹਦੇ 'ਚ ਹਾਂ, ਆਪੇ ਜ਼ੋਰ ਮਾਰਨਾ।
ਸਾਨੂੰ ਕੋਈ ਐਕਸਟਰਾ ਜੈਕ ਲਾਉਣ ਦੀ ਜ਼ਰੂਰਤ ਨਹੀਂ, ਸਾਨੂੰ ਕੋਈ ਇਹਦੇ ਲਿਫਟ ਦੇ ਜਿਹੜੇ ਵਾਲ ਆ ਉਹਨਾਂ ਦੀ ਕਪੈਸਿਟੀ ਵਧਾਉਣ ਦੀ ਜ਼ਰੂਰਤ ਨਹੀਂ।
ਹੂੰ। ਓਕੇ।
ਤਾਂ ਬਿਲਕੁਲ ਜੈਨੂਅਨ ਹੀ ਸਾਡਾ ਟਰੈਕਟਰ।
ਇਹਦੇ ਅੰਦਰ ਇੰਨਾ ਸਪੇਸ ਹੈਗਾ ਵੀਰੇ?
ਬਿਲਕੁਲ ਜੀ ਹੈਗਾ, ਤਾਂ ਹੀ ਉਹ ਸਿਲੰਡਰ ਲਿਫਟ ਦੇ ਵਿੱਚ ਏਡੇ ਤਰੀਕੇ ਨਾਲ। ਜਿਹੜੀ ਇਹਦੀ ਲਿਫਟ ਆ, ਮੀਟਾ ਦੀ ਲਿਫਟ ਆ।
ਮੇਟਾ ਦੀ।
ਮੀਟਾ ਇੱਕ ਬਾਹਰਲੀ ਕੰਪਨੀ ਆ, ਇੰਡੀਆ ਦੇ ਵਿੱਚ ਉਹਦਾ ਪਲਾਂਟ ਆ।
ਹਾਂ, ਮੰਨਿਆ ਪਰਮੰਨਿਆ।
ਉਹ ਕੱਲੀ ਲਿਫਟ ਹੀ, ਆਪਾਂ ਇੰਜਨ ਲਿਆ ਤੇ ਕੱਲੀ ਇੰਜਨ ਬਣਾਉਣ ਵਾਲੀ ਕੰਪਨੀ ਤੋਂ, ਗੇਅਰ ਲਿਆ ਤੇ ਗੇਅਰ ਬਣਾਉਣ ਵਾਲੀ ਕੰਪਨੀ ਤੋਂ, ਲਿਫਟ ਲਈ ਆ ਤੇ ਲਿਫਟ ਕੱਲੀ ਲਿਫਟ ਬਣਾਉਣ ਵਾਲੀ ਕੰਪਨੀ ਤੋਂ।
ਹੂੰ ਹੂੰ
ਇਸ ਮਾਡਲ ਦੇ ਵਿੱਚ ਉਨਾਹਠ ਛੱਤੀ ਦੇ ਵਿੱਚ
ਹੂੰ। ਕੱਲੀ ਕੱਲੀ ਚੀਜ਼ ਕੋਕੇ ਜਿਹੜੇ ਆਪਾਂ ਕਹਿ ਨਹੀਂ ਸਕਦੇ।
ਕੋਕੇ ਜੜੇ ਵੇ ਆ। ਚਲੋ ਜੜੇ ਤਾਂ ਅਸੀਂ ਦੂਜਿਆਂ 'ਚ ਵੀ ਆ, ਪਰ ਜੇ ਤੁਸੀਂ ਅੱਜ ਸਾਡੇ ਤੇ ਆਪਾਂ ਕਹਿੰਦੇ ਆ ਮਹਿੰਗਾ, ਤਾਂ ਮੈਂ ਉਹ ਚੀਜ਼ ਮਹਿੰਗੇ ਬਾਰੇ ਦੱਸਦਾ ਕਿ ਇਹਦੇ 'ਚ ਆਹ ਚੀਜ਼ ਹੈਗੀ ਆ।
ਹੂੰ ਹੂੰ। ਕੋਈ ਕ- ਛੱਡੀ ਨਹੀਂ ਕਿਤੇ ਕੋਸਟ ਕਟਿੰਗ, ਨਿੱਕੀ ਤੋਂ ਨਿੱਕੀ ਚੀਜ਼ ਤੇ ਵੀ ਕਸਰ ਛੱਡੀ ਨਹੀਂ।
ਬਿਲਕੁਲ ਜੀ,
ਵੀ ਉਹ ਵੀ ਚੱਕੇ ਆ ਫੱਟੇ ਆਪਦੇ ਵੀ ਐਨ ਓਕੇ ਹੈ ਨਾ।
ਹਾਂਜੀ।
ਬਾਕੀ ਆਹ ਚੀਜ਼ ਤਾਂ ਚਲੋ ਮੈਂ ਅੱਗੇ ਵੀ ਬਹੁਤ ਵਾਰੀ ਵੀਰਾਂ ਨੂੰ ਦੱਸੀ ਆ, ਖੁੱਲਾ ਡੁੱਲਾ ਬਾਹਲਾ।
ਇਹ ਤਾਂ ਚਲੋ ਕਾਮਨ ਮਤਲਬ ਚੀਜ਼ਾਂ ਆਪਾਂ ਦੇਖ ਲਈ, ਸਪੈਸ਼ਲੀ ਆਮ ਆਪਣੇ ਵੀਰ ਡੀਲਰ ਭਰਾ ਜਾਂ ਹੋਰ ਵੀ ਸਾਰੇ ਵੀਰੇ ਦੱਸ ਦਿੰਦੇ ਆ, ਆਪਾਂ ਵੀ ਚਲੋ ਕਿਤੇ ਵੀਡੀਓ ਬਣਾਉਣੇ ਦੱਸ ਦਿੰਦੇ ਆ ਸਾਹਮਣੇ ਦਿਖਣ ਵਾਲੀ ਚੀਜ਼।
ਹੂੰ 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 ਹੂੰ
ਪਰ ਤੁਸੀਂ ਅੱਜ ਮੇਨਲੀ ਇਹ ਪੁੱਛਿਆ ਕਿ ਸਾਨੂੰ ਇਹਦੇ ਬਾਰੇ ਦੱਸੋ ਵੀ ਇੱਥੇ ਅਸੀਂ ਭਰੋਸਾ ਕਿਉਂ ਕਰੀਏ ਇੰਨਾ।
ਹੂੰ। ਜ਼ਰੂਰੀ ਚੀਜ਼ਾਂ। ਹੂੰ। ਤੇ ਪੀਟੀਓ ਰਹਿ ਗਈ ਆਪਣੀ, ਉਹ ਵੀ ਦੱਸ।
ਹਾਂ, ਪੀ ਪੀਟੀਓ ਵੀਰੇ ਦੇ ਪੰਜ ਸੌ ਚਾਲੀ ਚੱਕਰ ਪੀਟੀਓ,
ਆ ਜਾ ਜੱਟਾ, ਪਿੱਛੇ ਚੱਲਦੇ ਹਾਂ। ਪੀਟੀਓ ਇਹਦੀ ਆ ਗਈ ਪੰਜ ਸੌ ਚਾਲੀ।
ਪੰਜ ਸੌ ਚਾਲੀ ਤੇ ਪੰਜ ਸੌ ਚਾਲੀ ਇਕਨੋਮਿਕਲ, ਹਜ਼ਾਰ ਚੱਕਰ ਕਹਿ ਦਿਓ,
ਓਕੇ। ਹਜ਼ਾਰ ਕਹਿ ਦੋ, ਸੱਤ ਸੌ ਚਾਲੀ, ਕੋਈ ਵੱਧ ਅੱਡ ਅੱਡ ਬੋਲ ਦਿੰਦੇ ਆ।
ਉਹ ਅੱਡ ਅੱਡ ਬੋਲ ਦਿੰਨੇ ਆ।
ਹਾਂ।
ਮਤਲਬ ਇਹਦੇ ਤੇ ਜੇ ਤੁਸੀਂ ਛੋਟਾ ਲੋਡ ਕੋਈ ਚਲਾਉਣਾ ਤੇ ਆਮ ਟਰੈਕਟਰਾਂ ਦੇ ਸਾਨੂੰ ਚੱਕਰ ਵੱਧ ਰੱਖਣੇ ਪੈਂਦੇ ਆ।
ਹੂੰ ਹੂੰ
ਇਹਦੇ ਡਿਜ਼ਾਈਨ ਦੇ ਇਦਾਂ ਦੇ ਆ ਸ਼ੁਰੂ ਤੋਂ ਹੀ ਕਿ ਇਹਦੇ ਤੁਸੀਂ ਇੰਜਨ ਦੇ ਘੱਟ ਚੱਕਰਾਂ ਤੇ ਇਕਨੋਮਿਕਲ ਤੇ ਕਰ ਲਓ।
ਹੂੰ ਹੂੰ
ਵੈਸੇ ਇੱਕ ਹੋਰ ਚੀਜ਼ ਦੱਸਣਾ ਚਾਹੁੰਦਾ ਸਾਡੇ ਜਿਹੜੇ ਕਿਸਾਨ ਭਰਾ, ਜਿਹੜਾ ਅਸੀਂ ਸੁਪਰ ਸੀਡਰ
ਹੂੰ।
ਹੂੰ ਹੂੰ
ਰੋਟਾਵੇਟਰ ਜਿਹੜਾ ਅਸੀਂ ਉਹ ਚਲਾਉਣਾ, ਉਹ ਅਸੀਂ ਪੰਜ ਸੌ ਚਾਲੀ ਤੇ ਇਕੱਲੇ ਤੇ ਚਲਾਉਣਾ।
ਉਹ ਪੰਜ ਸੌ ਚਾਲੀ ਤੇ ਚਲਾਉਣਾ।
ਇਕਨੋਮਿਕਲ ਪੀਟੀਓ ਅਸੀਂ ਉੱਥੇ ਜਿੱਦਾਂ ਕੋਈ ਜਨਰੇਟਰ ਤੇ ਮੋਟਰ ਛੋਟੀ ਆ, ਕੋਈ ਲੋਡ ਘੱਟ ਵਾਲੀ ਚੀਜ਼ ਆ ਤੇ ਚੱਕਰ ਸਾਨੂੰ ਵਧਾਉਣੇ ਨਾ ਪੈਣ, ਉਹ ਚੀਜ਼ ਤੇ ਵਰਤ ਸਕਦੇ
ਜਨਰੇਟਰ। ਹੂੰ ਹੂੰ ਵੀ ਸਲੋ ਰੇਸ ਤੇ ਆਪਾਂ ਮਗਰ ਮੋਟਰ ਮਾਟਰ ਚਲਾਉਣੀ ਤੋਂ ਚਲਾ ਸਕਦੇ ਹਾਂ।
ਹਾਂ। ਐਪੀਸਾਈਕਲਿਕ ਇਹਦਾ ਡਿਜ਼ਾਈਨ ਹੈ, ਮੰਨ ਲਓ ਜਿੱਦਾਂ ਤਿੰਨ ਧਿਰਾਂ ਦੇ ਵਿੱਚ ਇਹਦਾ ਲੋਡ ਵੰਡਿਆ ਗਿਆ ਐਕਸਲ ਦਾ, ਝਟਕਾ ਜਿਹੜਾ ਕਰਾਊਨ ਪਿਨੀਅਨ ਤੇ ਨਹੀਂ ਪੈਂਦਾ, ਉਹਦੇ ਕਰਕੇ ਕਰਾਊਨ ਪਿਨੀਅਨ ਦੀ ਲਾਈਫ ਦੂਜਿਆਂ ਨਾਲੋਂ ਜ਼ਿਆਦਾ ਆ।
ਓਕੇ। ਹੂੰ ਜ਼ਿਆਦੇ ਆ।
ਬਾਕੀ ਜਿਹੜੇ ਇਹਦੇ ਗੇਅਰ ਆ, ਉਹ ਬਹੁਤ ਜ਼ਿਆਦਾ ਮਤਲਬ ਵਧੀਆ ਬੋਲ ਸਕਦੇ ਆ ਆਪਾਂ ਉਹਨਾਂ ਨੂੰ, ਉਹਨਾਂ ਦੀ ਲਾਈਫ ਉਸੇ ਵਜ੍ਹਾ ਕਰਕੇ ਗੇਅਰ, ਕਿਉਂਕਿ ਨਿੱਕੀਆਂ ਨਿੱਕੀਆਂ ਚੀਜ਼ਾਂ ਦੀ ਲਾਈਫ ਜੇ ਚੰਗੀ ਆ ਤਾਂ ਗੇਅਰ ਦੀ ਲਾਈਫ ਆਟੋਮੈਟਿਕਲੀ ਚੰਗੀ ਆ।
ਹੂੰ ਹੂੰ ਛੋਟੀ ਤੋਂ ਛੋਟੀ ਚੀਜ਼ ਵੀਰੇ ਵੱਡੀ ਚੀਜ਼ ਨੂੰ ਬਣਾਉਣ 'ਚ ਮੈਟਰ ਕਰਦੀ ਆ,
ਬਿਲਕੁਲ ਜੀ, ਬਿਲਕੁਲ ਮੈਟਰ ਕਰਦੀ ਆ।
ਹਨਾ?
ਹੂੰ
ਜੇ ਆਪਾਂ ਸਾਰਾ ਵਧੀਆ ਬਣਾ ਕੇ ਇੱਕ ਚੀਜ਼ ਨੂੰ ਕੋਈ ਦੇਸੀ ਜਾਂ ਇੱਕ ਪਿੰਨ ਪਾ ਦਈਏ ਤਾਂ ਲਿਫਟ ਦਾ ਤੇ।
ਉਹ ਸਾਰੀ ਚੀਜ਼ ਦੀ ਜਖਣਾ ਉਹਨੇ ਕੱਢ ਦੇ। ਹੁਣ ਜਿੱਦਾਂ ਲਿੰਕੇਜ ਆ, ਲਿੰਕੇਜ ਦੇ ਵਿੱਚ ਇੱਥੇ ਆਪਾਂ ਨੂੰ ਪੈਨ ਪਾ ਕੇ ਵੀ ਸਰ ਸਕਦਾ ਸੀ,
ਹੂੰ ਛੋਟੇ। ਹੂੰ ਵੀ ਆਹ ਚੀਜ਼ ਤੇ।
ਇਸ ਜਗ੍ਹਾ ਤੇ ਪੈਨ ਬਾਰ-ਬਾਰ ਪਾ ਕੇ ਸਰ ਸਕਦਾ।
ਹੂੰ
ਇਹ ਆਪਾਂ ਇੱਥੇ ਸਪੋਰਟ ਦਿੱਤੀ ਹੋਈ ਆ ਵੀ ਲਿੰਕ ਤੇ ਇੱਥੇ ਜਦੋਂ ਕੋਈ ਇੰਪਲੀਮੈਂਟ, ਵੀਰ ਜੀ ਮੰਨ ਲਓ ਤੁਰਿਆ ਜਾਂਦੇ ਆ, ਟਰੈਕਟਰ ਦਾ ਲਿੰਕ ਨਿਕਲ ਗਿਆ, ਝਟਕਾ ਵੱਜਿਆ, ਪੈਨ ਟੁੱਟ ਗਈ, ਪੈਨ ਕੀ ਐ, ਐਡੀ ਕੁ ਪੈਨ ਆ, ਨਿਕਲ ਗਿਆ, ਟਾਇਰ ਦੇ ਵਿੱਚ ਵੱਜਿਆ,
ਹੂੰ ਹੂੰ ਐਡੇ ਕੁ ਪੈਨ ਟਾਇਰ ਗਿਆ, ਮਗਰਾਟ ਗਿਆ, ਮਾੜੀ ਕਿਸਮਤ ਹੋਈ ਤੇ।
ਮਰਗਾੜ ਗਿਆ, ਹੋਰ ਵੱਧ ਨੁਕਸਾਨ ਉਦੋਂ ਵੀ ਜ਼ਿਆਦਾ ਹੋ ਸਕਦਾ।
ਹੂੰ
ਉਸ ਚੀਜ਼ ਦੇ ਲਈ ਮਤਲਬ ਕੰਪਨੀ ਨੇ ਸੇਫਟੀ ਦਾ ਧਿਆਨ ਬਹੁਤ ਜ਼ਿਆਦਾ ਰੱਖਿਆ। ਹੁਣ ਅਸੀਂ ਇਹ ਨਹੀਂ ਦਿੰਦੇ ਤੇ ਅਸੀਂ ਕਾਫੀ ਅਮਾਉਂਟ ਇਹਦੀ ਘਟਾ ਸਕਦੇ ਹਾਂ।
ਹੂੰ
ਐਕਚੁਅਲ ਦੇ ਵਿੱਚ ਇਹ ਇੱਕ ਛਤਰੀ ਨਹੀਂ ਹੈਗੀ, ਆਪਾਂ ਇੱਕ ਇਹਨੂੰ ਛਤਰੀ ਸਮਝਦੇ ਹਾਂ ਸਾਰੇ ਭਰਾ,
ਸਮਝਦੇ ਤਾਂ ਆਪਾਂ ਐਂ ਹੀ ਆ ਵੀ ਛਾਂ ਤੋਂ ਛਤਰੀ।
ਇਹਨੂੰ ਛਾਂ ਤੋਂ ਛਤਰੀ ਆ।
ਹਾਂ ਹਾਂ।
ਫੈਸ਼ਨ ਬਣ ਗਿਆ, ਕੰਪਨੀਆਂ ਮੰਨ ਲਓ ਮਾਰਕੀਟ ਦੇ ਵਿੱਚ ਟ੍ਰੈਂਡ ਚੱਲ ਪਿਆ ਹਰੇਕ ਟਰੈਕਟਰ ਤੇ। ਇਹਨੂੰ ਬੋਲਦੇ ਆ roll over protection, R O P. Actual ਚ protection, roll over protection, R O P, ਠੀਕ ਹੈ ਜੀ।
Roll over protection, R O P. ਹਾਂਜੀ
ਕਈ ਬਾਹਰਲੇ ਟਰੈਕਟਰਾਂ ਦੇ ਤੁਸੀਂ ਲੱਗੀ ਦੇਖੀ ਹੋਊਗੀ ਪ੍ਰੋਟੈਕਸ਼ਨ, ਸੁਰੱਖਿਆ, ਉਹਨਾਂ ਦੇ ਇਹ ਸੈਂਟਰ 'ਚ ਲੱਗੀ ਹੋਈ ਆ।
ਹਾਂਜੀ। ਹਾਂ। ਓਕੇ।
ਬਟ ਆਪਣੇ ਮਤਲਬ ਉਹ ਚੀਜ਼ ਨੂੰ ਥੋੜਾ ਜਿਹਾ ਲਾਈਕ ਨਹੀਂ ਕਰਨਾ, ਮਤਲਬ ਉਸ ਵਜ੍ਹਾ ਕਰਕੇ ਇੱਥੋਂ ਫੇਰ ਇਹ ਫਲੈਕਸੀਬਲ ਦਿੱਤੀ ਹੋਈ ਹੈ, ਇਹਨੂੰ ਐਡਜਸਟਮੈਂਟ ਦਿੱਤੀ ਹੋਈ ਹੈ, ਤੁਸੀਂ ਇਹਨੂੰ ਫਲੈਕਸ ਕਿਤੇ ਵੀ ਅੱਗੇ ਪਿੱਛੇ ਕਰ ਸਕਦੇ ਹੋ।
ਬੜੀ ਹੂੰ ਪਸੰਦ ਨਹੀਂ ਕਰਨਾ ਵੀ ਕੰਪਨੀ ਨੇ ਥੱਲਿਓਂ ਥੱਲੇ ਹੀ ਚੱਕੀ ਆ ਇੱਥੇ ਇਹਨੂੰ।
ਇਹ ਪੂਰੇ ਟਰੈਕਟਰ ਦਾ ਵਜਨ, ਬਾਏ ਚਾਂਸ ਕੋਈ ਦਿੱਕਤ ਆਉਂਦੀ ਹੈ, ਹਾਂ, ਤੇ ਇਹ ਪੂਰੇ ਟਰੈਕਟਰ ਦਾ ਵਜਨ ਝੱਲੂਗੀ, ਜਿਹੜਾ ਕਿਸਾਨ ਭਰਾ ਚਲਾਉਣ ਵਾਲਾ ਹੋਊਗਾ ਉਹਨੂੰ ਕੋਈ ਦਿੱਕਤ ਨਹੀਂ ਆਊਗੀ।
ਹਾਂ, ਮਾੜੀ ਕਿਸਮਤ ਨਾਲ ਦੁਰਘਟਨਾ ਵੀ ਇਹਦੇ 'ਚ ਇੰਨੀ ਸ਼ਮਤਾ ਹੈਗੀ ਆ,
ਐਡੀ ਪਾਈਪ ਇਹ ਮਤਲਬ ਉਸ ਪ੍ਰੀਖਿਆ ਦੇ ਵਿੱਚੋਂ ਮਤਲਬ ਲੰਘੀ ਵੀ ਆ, ਪਾਸ ਕੀਤੀ ਵੀ ਆ, ਐਡੀ ਜਲਦੀ ਮਤਲਬ ਕਾਸਟ ਅਸੀਂ ਕਾਸਟ ਘੱਟ, ਇਹ ਗੁੱਲਿਆਂ ਤੇ ਇਹ ਨਟਾਂ ਤੇ ਹੀ
ਲੰਗੀ ਆ, ਪਾਸ ਕੀਤੀ ਆ। ਗੱਲ ਫਿਰ ਉੱਥੇ ਕੀ ਕਾਸਟ
ਪੂਰਾ ਹੈਵੀ ਡਿਊਟੀ ਪਾਈਪ ਹੈ, ਕੰਮ ਬਾਜ਼ਾਰੀ ਪਾਈਪ ਨਹੀਂਗਾ, ਇਹਦਾ ਤੁਸੀਂ ਡਰਿਲ ਨਾਲ ਤੇ ਸ਼ੇਕ ਨਹੀਂ ਕਰ ਸਕਦੇ।
ਅਸੀਂ ਕਾਸਟ
ਬਹੁਤ ਨਿੱਗਰ ਆ, ਪਤਾ ਲੱਗਦਾ ਹੀ ਆ।
ਹਾਂਜੀ ਹਾਂ।
ਤੇ ਇਹ ਯਾਰ ਫਿਰ ਗੱਲ ਫਿਰ ਕਾਸਟ ਵੀ ਜੇ ਇਹ ਮਾਈਨਸ ਕਰ ਦੋ ਵੇਟ ਪਤਲਾ ਪਾਈਪ ਲਾ ਦਿਓ ਸਿੱਧਾ।
ਇਹ ਥੋੜੀ ਜਿਹੀ ਸਸਤੀ ਕਰ ਦਈਏ, ਪਤਲਾ ਪੈਪ ਲਾ ਦਈਏ, ਕਿੱਡਾ ਮੋਟਾ ਪੈਪ ਆ ਮੋਟਾ, ਤੇ ਉਦੋਂ ਬਾਅਦ ਕੁਆਲਿਟੀ ਪਾਈਪ ਦੀ ਮੇਨ ਬੇਸਿਕਲੀ
ਹੂੰ
ਆਮ
ਮੋਟੇ ਪਤਲੇ ਨਾਲੋਂ ਜ਼ਿਆਦਾ ਕੁਆਲਿਟੀ ਬੈਸਟ ਆ।
ਕੁਆਲਿਟੀ।
ਫਿਰ ਇੱਥੋਂ ਅਸੀਂ ਇਹਨੂੰ ਲਾਹ ਵੀ ਸਕਦੇ ਆ।
ਮਾਰਕੀਟ ਚੋਂ ਜਿਹੜੀ ਲੈਣੀ ਆਪਾਂ,
ਆ ਇੱਥੋਂ ਪੈਨ ਤੇ ਨਾਟ ਆ, ਇਹਨੂੰ ਪਿੱਛੇ ਨੂੰ ਵੀ ਕਰ ਸਕਦਾ।
ਹੂੰ ਇਹ ਕੱਢ ਦੋ।
ਜਿਵੇਂ ਆਪਾਂ ਕਈ ਟਰੈਕਟਰ ਮੂਵੇਬਲ ਮਸ਼ੀਨਾਂ ਵੀ ਇੱਥੋਂ ਆਪਾਂ ਸੀਟ ਮੂਵ ਕਰਕੇ ਇੱਧਰਲੇ ਬੰਨੇ ਸਟੀਅਰਿੰਗ ਲੱਗਿਆ, ਜਿਹੜੀ ਉਹ ਆਪਣੇ ਮੱਕੀ ਵਾਲੀ ਮਸ਼ੀਨ ਆ, ਹਾਂ ਉਹਦੇ ਚਾਰ ਵਾਲੀ ਮਸ਼ੀਨ ਤੇ ਦੂਜੇ, ਤਾਂ ਇਹਨੂੰ ਅਸੀਂ ਫਲੈਕਸ ਕਰਕੇ ਥੋੜਾ ਜਿਹਾ ਪਿੱਛੇ ਲਿਆ ਸਕਦੇ ਆ।
ਹਾਂ, ਕਰ ਲੈਂਦੇ ਆ। ਚਾਰ ਵਾਲੀ, ਚਾਰ ਵਾਲੀ।
ਸਾਨੂੰ ਦੋਵੇਂ ਬੰਨੇ ਕੰਮ ਦੇਈ ਜਾਣੀ ਹੈ, ਛਾਂ ਦੋਵੇਂ ਬੰਨੇ ਹੋ ਜਾਣੀ ਹੈ।
ਵੈਰੀ ਗੁੱਡ। ਕਰਤਾਰ ਨੇ ਬਹੁਤ ਦਿਮਾਗ ਲਾ ਕੇ ਹੈ ਨਾ ਟਰੈਕਟਰ ਤਿਆਰ ਕਰਿਆ।
ਆਮ ਕੰਮ
ਆਮ ਆਮ ਹੁਣ ਮਾਰਕੀਟ ਚੋਂ ਲੈਣੀ ਆ ਦਸ ਬਾਰਾਂ ਹਜ਼ਾਰ ਦੀ ਮਿਲ ਜਾਂਦੀ ਇਹ।
ਇੰਨੇ ਕੁ ਦੀ ਆ,
ਇਹ ਅਠੱਤੀ ਹਜ਼ਾਰ ਰੁਪਏ ਦੀ ਕਨੋਪੀ ਆ ਜੇ ਆਪਾਂ ਵੈਸੇ ਬਿੱਲ ਕਰਵਾਉਣੇ ਆ।
ਤੇ ਚਾਲੀ ਹਜ਼ਾਰ ਬਾਈ ਜੀ ਸਿੱਧਾ ਕੱਢ ਦਿਓ ਵਿੱਚੋਂ। ਜੇ ਕੋਈ ਵੀਰ ਸਸਤਾ ਕਰਨ ਨੂੰ ਕਹਿੰਦਾ ਵੀ ਸਸਤਾ ਕਰ ਦਿੰਨੇ ਆ, ਅਸੀਂ ਬਾਹਰ ਜਾ ਕੇ ਮਾਰਕੀਟ 'ਚ ਫੇਰ ਲਵਾਉਣੇ ਆ,
ਆਪੇ ਘਟ ਗਿਆ ਰੇਟ ਤੇ ਉਹਦਾ ਫਾਇਦਾ ਵੀ ਨਹੀਂ।
ਉਹਦਾ ਫਾਇਦਾ ਨਹੀਂ। ਲੱਖ ਰੁਪਏ ਦੀ ਅਸੈਸਰੀ ਜੇ ਬਾਹਰੋਂ ਲਵਾਵਾਂਗੇ ਤਾਂ ਉਹ ਕੁਆਲਿਟੀ ਸਭ ਤੋਂ ਪਹਿਲੀ ਗੱਲ ਆ ਯਾਰ ਤੁਹਾਡੀ ਸੁਰੱਖਿਆ।
ਹਾਂ
ਜੇ ਤੁਹਾਡੀ ਜਾਨ ਆ ਤਾਂ ਜਾਨ ਆ, ਜੇ ਯਾਰ ਜਾਨ ਹੀ ਨਹੀਂ ਬਾਈ ਤੇ ਆਪਾਂ ਹੋਰ ਕੰਮਾਂ ਤੋਂ ਕੀ ਲੈਣਾ ਯਾਰ।
ਹਾਂ, ਜਾਂ ਕੀ ਲੈਣਾ,
ਆਪਾਂ ਆਪਾਂ ਨਾ ਆਪਾਂ ਜਿਵੇਂ ਕਹਿ ਦਿੰਨੇ ਆ ਵੀ ਆਪਾਂ ਮੇਨਲੀ ਇਹਨਾਂ ਚੀਜ਼ਾਂ ਤੇ ਫੋਕਸ ਨਹੀਂ ਕਰਦੇ, ਧਿਆਨ ਨਹੀਂ ਦਿੰਦੇ ਆਪਾਂ।
ਧਿਆਨ ਨਹੀਂ ਕਰਦੇ।
ਇਹ ਦੇਣਾ ਚਾਹੀਦਾ ਵੀਰੇ ਇਹਨਾਂ ਚੀਜ਼ਾਂ ਤੇ ਧਿਆਨ। ਕੰਪਨੀਆਂ ਨੂੰ ਪੁੱਛਣਾ ਚਾਹੀਦਾ, ਜਿਹੜੀਆਂ ਕੰਪਨੀਆਂ ਅਦਰ ਸਾਡੇ ਬਾਹਰਲੇ ਸਟੇਟਾਂ 'ਚ ਉਹ ਆਰ ਓ ਪੀਸ ਦਿੰਦੀਆਂ, ਕਿਉਂਕਿ ਉੱਥੇ ਸਟੈਂਡਰਡ ਆ, ਤੁਸੀਂ ਉਹਦੇ ਬਿਨਾਂ ਟਰੈਕਟਰ ਨਹੀਂ ਵੇਚ ਸਕਦੇ।
ਹੂੰ ਹੂੰ ਨਹੀਂ ਵੇਚ ਸਕਦੇ ਤੇ ਆਪਣੇ ਧੱਕਾ ਚੱਲੀ ਜਾਂਦਾ, ਆਪਣੇ ਦੱਬੀ ਜਾਂਦਾ।
ਆਪਣੇ ਧੱਕਾ ਚੱਲੀ ਜਾਂਦਾ, ਉਹੀ ਕੰਪਨੀਆਂ ਉਧਰ ਦਿੰਦੀਆਂ, ਸਾਡੇ ਦਿੰਦੀਆਂ ਨਹੀਂ।
ਹੂੰ
ਠੀਕ ਆ। ਬਾਕੀ ਕੰਪਨੀਆਂ ਦੀਆਂ ਜਿਹੜੀਆਂ ਛਤਰੀਆਂ ਉਹ ਮਰਗਾੜਾਂ ਨਾਲ ਕੱਸੀਆਂ, ਕੰਬ ਕੰਬ ਕੇ ਮਰਗਾੜ ਪਾੜ ਜਾਂਦੇ ਆ।
ਹੂੰ ਹੂੰ
ਸਾਡੇ ਮਰਗਾੜਾਂ ਦੇ ਅਲੱਗ ਫਿਟਿੰਗ ਆ, ਛਤਰੀ ਬੇਸ, ਛਤਰੀ ਦਾ ਬੇਸ ਥੱਲੇ ਦਿੱਤਾ ਹੋਇਆ, ਵੇਖੋ ਕਿੱਡਾ ਬੇਸ ਆ, ਕਿਵੇਂ ਨਾ ਵਜਨ ਝੱਲੂ, ਕਿੱਡੇ ਮੋਟੇ ਬੋਲਟ ਆ, ਕਿਉਂ ਨਹੀਂ ਵਜਨ ਝੱਲੂਗਾ ਇਹ।
ਹਿੱਸੇ ਨਾਲ। ਹੂੰ ਹੂੰ
ਮਰਗਾੜ ਫੈਂਡਰ ਅਲੱਗ ਜਗ੍ਹਾ ਤੋਂ ਕੱਸਿਆ ਆਪਾਂ ਇਹਨਾਂ ਨੂੰ, ਸਾਡੀ ਭਾਸ਼ਾ 'ਚ ਫੈਂਡਰ, ਆਪਣੀ 'ਚ ਮਰਗਾੜ ਬੋਲਦੇ ਨੇ ਪੰਜਾਬੀ ਭਾਸ਼ਾ 'ਚ।
ਹੂੰ
ਠੀਕ ਹੈ ਜੀ। ਡਰਾਈਵਰ ਸੀਟ ਦੀ ਡਰਾਈਵਰ ਸੀਟ ਦੀ ਕੁਆਲਿਟੀ ਦੂਜੀਆਂ ਕੰਪਨੀਆਂ ਨਾਲੋਂ ਸਾਡੀ ਸੀਟ ਦਾ ਰੇਟ ਤੇ ਦੂਜੀਆਂ ਕੰਪਨੀਆਂ ਦੀ ਸੀਟ ਦੇ ਰੇਟ ਦੇ ਵਿੱਚ ਬਹੁਤ ਫਰਕ,
ਬਹੁਤ ਡਾਊਟ ਅੱਜ ਕਲੀਅਰ ਹੋ ਜਾਣੇ। ਹੂੰ ਇਹ ਤੇ ਵੀ ਧਿਆਨ ਦਿੱਤਾ।
ਇਹ 'ਤੇ ਵੀ ਧਿਆਨ ਦਿੱਤਾ। ਮੈਂ ਡੀਪਲੀ ਯਾਰ ਜੇ ਚੀਜ਼ਾਂ ਤੁਹਾਨੂੰ RanJodh ਜੀ ਲਿਖ ਲਿਖ ਕੇ ਦੱਸਣ ਲੱਗ ਜਾਣਾ ਤਾਂ ਸ਼ਾਇਦ ਮੈਂ ਮਤਲਬ ਅੱਗੋਂ ਲੈ ਕੇ ਪਿੱਛੋਂ ਤੱਕ ਮੈਂ ਸ਼ਾਮ ਤੱਕ ਲਿਖੀ ਜਾਊਂਗਾ।
ਹੂੰ ਇੰਨਾ ਕੁਛ।
ਮਤਲਬ ਬਾਈ ਗੋਡ ਬੀ ਫਰੈਂਕ, ਮੈਂ ਮਤਲਬ ਆਪਦੇ ਯਕੀਨ ਨਾਲ ਕਹਿ ਸਕਦਾ, ਮੈਂ ਕੋਈ ਐ ਨਹੀਂ ਵੀ ਅੱਜ ਮੈਂ ਇੱਥੇ ਆ ਕੱਲ੍ਹ ਮੈਂ ਉੱਥੇ ਆ।
ਹੂੰ ਸਮਝ ਗਿਆ। ਹੂੰ
ਮਤਲਬ ਮੈਂ ਇਹ ਚੀਜ਼ ਨੂੰ ਆਪਣੇ ਜ਼ਿਮੀ, ਮੈਂ ਵੀ ਜ਼ਿਮੀਂਦਾਰ ਆ ਯਾਰ, ਸਭ ਤੋਂ ਪਹਿਲਾਂ ਮੈਂ ਜ਼ਿਮੀਂਦਾਰ ਆ, ਮੈਂ ਉਸ ਨਿਗਾਹ ਨਾਲ ਦੇਖਦਾ ਹਾਂ
ਹੂੰ ਜ਼ਿਮੀਂਦਾਰ ਦੀ ਅੱਖ ਨਾਲ ਵੇਖੀਏ ਤੇ ਕੱਲੀ ਕੱਲੀ ਚੀਜ਼ ਇਹਦੀ ਵਰਤੋਂ ਆ।
ਵਰਤੋਂ ਵਾਲੀ ਆ ਔਰ ਆਪਣੇ ਫਾਇਦੇ ਲਈ ਆ।
ਹੂੰ ਆ ਜਾਓ ਅੱਗੇ ਚੱਲਦੇ ਆ। ਆ ਜਾ ਛੋਟੇ ਅੱਗੇ।
ਅੱਜ ਨਾ ਕਰਤਾਰ ਦੇ।
ਇੱਕ ਹੋਰ ਇੱਥੇ ਤੁਹਾਨੂੰ ਦੱਸ ਦੇਣਾ, ਅਦਰ ਕੰਪਨੀਆਂ ਇੱਥੇ ਸਿੰਗਲ ਜੈਕ ਵਰਤਦੀਆਂ,
ਹਾਂਜੀ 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 ਹਾਂਜੀ। ਹੂੰ, ਇੱਥੇ ਵੀ ਡਬਲ ਆ।
ਇੱਥੇ ਵੀ ਡਬਲ ਆ। ਆਹ ਲੋਕ ਲਾ ਕੇ ਇਕੱਲਾ ਵੀ ਸਰ ਸਕਦਾ, ਇੱਥੋਂ ਸਾਈਡ ਤੋਂ ਲੋਕ ਦਿੱਤੇ ਆ ਵੀ ਸ਼ੋ ਚੱਲ ਕੇ।
ਹਾਂ, ਵਾਈਬ੍ਰੇਟ ਨਾ ਕਰੇ।
ਅੱਜ ਤਾਂ ਵੀਰ ਜੀ ਦੋ ਹਜ਼ਾਰ ਤਿੰਨ ਹਜ਼ਾਰ ਘੰਟਾ ਕੀ ਚੀਜ਼ ਆ।
ਇਹ ਤਾਂ ਚੱਲ ਜਾਂਦੇ ਆ।
ਕਸਟਮਰ ਜਦੋਂ ਟਰੈਕਟਰ ਲੈਂਦਾ ਨਾ ਜ਼ਿਮੀਂਦਾਰ, ਆਪਣੇ ਪੰਜਾਬ 'ਚ ਖਾਸ ਕਰਕੇ, ਬਾਹਰਲੀਆਂ ਸਟੇਟਾਂ ਦੇ ਵਿੱਚ ਤਾਂ ਚਲੋ ਨਹੀਂ ਕਹਿੰਦਾ, ਤਾਂ ਉਹ ਇੱਕ ਪਰਿਵਾਰ ਦਾ ਮੈਂਬਰ ਸਮਝ ਕੇ ਲੈਂਦਾ,
ਹੂੰ ਹੂੰ ਹਾਂ ਹੂੰ ਹਾਂ, ਆਪਣੇ ਲਿਖੇ ਵੀ ਆ ਮੁੰਡਿਆਂ ਨੇ ਟਰੈਕਟਰਾਂ ਦੇ ਅੱਗੇ, ਲਾਣੇਦਾਰ ਆ ਸਾਡਾ ਐ ਜੋ ਰੱਖੜੀ ਬੰਨ੍ਹਦੇ ਆਪਣੇ, ਹਰੇਕ ਤਿਉਹਾਰ ਹੀ ਆਪਣਾ ਇਹਨਾਂ ਨਾਲ।
ਬਿਲਕੁਲ।
ਠੀਕ ਹੈ। ਇਹ ਤਾਂ ਹੈ ਨਹੀਂ ਅਸੀਂ ਅੱਜ ਲੈ ਲਿਆ ਤੇ
ਇਹਨਾਂ ਨਾਲ ਆ ਜੀ।
ਹੂੰ, ਇਹ ਤਾਂ ਜ਼ਿਮੀਂਦਾਰ ਦਾ ਪੁੱਤ ਆ,
ਕੱਲ ਨੂੰ ਅਸੀਂ ਸੇਲ ਕਰਤਾ।
ਦਿਹਾੜੀ ਟਰੈਕਟਰ ਘਰੇ ਨਾ ਹੋਵੇ, ਜੀ ਨਹੀਂ ਲੱਗਦਾ ਘਰੇ।
ਸਾਹ ਨਹੀਂ ਆਉਂਦਾ।
ਆਪਾਂ ਸਾਰੇ ਜ਼ਿਮੀਂਦਾਰ ਹੀ ਆ, ਆਪਣਾ ਆਪਦਾ ਨਹੀਂ ਲੱਗਦਾ।
ਹਾਂ, ਆ ਸਾਡੇ ਨਾਲ ਜੌਂਡੀਅਰ ਇਹਨੇ ਕਿਸੇ ਪਾਸੇ ਲਾਇਆ, ਉਹ ਰੋਜ਼ ਨਿਗਾਹ ਜੀ ਉਹਨੂੰ ਲੱਭਦੀ ਰਹਿੰਦੀ ਵੀ ਉਹ ਦਿਸਦਾ ਨਹੀਂ।
ਹਾਂਜੀ ਹਾਂ, ਹਾਂਜੀ ਹਾਂ।
ਉਹ ਐਂ ਹੀ ਆ ਵੀ ਸਿਸਟਮ ਆਪਣਾ ਇੱਥੋਂ ਜੁੜੇ ਹੁੰਦੇ ਨਾ ਆਪਾਂ।
ਤੇ ਜੇ ਜੇ ਆਪਣੇ ਆਪਾਂ ਕੱਪੜੇ ਵਧੀਆ ਪਾਉਣੇ ਆ ਬ੍ਰਾਂਡਡ,
ਹੂੰ
ਠੀਕ ਆ, ਜਾਂ ਅਸੀਂ ਕੋਈ ਚੀਜ਼ ਲੈਂਦੇ ਆ ਤੇ ਅਸੀਂ ਉਹ ਬ੍ਰਾਂਡਡ ਭਾਲਦੇ ਆ, ਸਾਡੇ ਬੂਟ ਹੋਣੇ, ਸਾਡੇ ਪੱਗ ਹੋਈ, ਸਾਡੇ ਕੱਪੜੇ ਹੋਏ, ਤੇ ਯਾਰ ਅਸੀਂ ਟਰੈਕਟਰ ਦੇ ਲਈ ਬ੍ਰਾਂਡ ਕਿਉਂ ਨਹੀਂ ਦੇਖਦੇ?
ਹੂੰ ਹੂੰ ਦੇਖਦੇ ਆ ਜੀ, ਦੇਖਦੇ ਆ, ਟੈਨਸ਼ਨ ਨਾ ਲਓ। ਬੈਟਰੀ ਵੀ ਇੱਕ side.
Exide battery, tyre M R F. ਯਾਰ ਕਿੱਥੇ
ਹੂੰ
ਐਮ ਆਰ ਐਫ ਵੀ ਪੂਰੇ ਟੌਪ ਦਾ model ਆ।
ਕਿੱਥੇ ਵੀ RanJodh ਜੀ ਅਸੀਂ ਕਾਸਟ ਕਟਿੰਗ ਨਹੀਂ ਕਰ ਸਕਦੇ। ਮੈਂ ਪੇਪਰ ਲੈ ਲੈਣਾ, ਪੇਪਰ ਲਿਖ ਕੇ ਦੇ ਦਿੰਦਾ, ਤੁਸੀਂ ਦੱਸੋ ਸਾਡੇ ਦੂਜਿਆਂ ਨਾਲੋਂ ਸਸਤੀ ਕਰ ਦਿੰਦੇ ਆ।
ਹੂੰ ਚਾਰ ਲੱਖ ਰੁਪਈਆ ਤੁਸੀਂ ਬਚਾ ਲੈਣਾ ਜਿਹੜਾ ਸਾਹਮਣੇ ਦੀਦਾ ਦੋ ਚਾਰ ਲੱਖ ਤਾਂ ਆਪਾਂ ਨੂੰ ਲੱਖ ਦੀ ਅਸੈਸਰੀ ਟਾਇਰਾਂ 'ਚ,
ਬਿਲਕੁਲ।
ਮੋਟੀ ਮੋਟੀ
ਬੈਟਰੀ ਤੋਂ, ਰੇਡੀਏਟਰ 'ਚ,
ਰੇਡੀਏਟਰ 'ਚ,
ਏਅਰ ਕਲੀਨਰ ਛੇ ਇੰਚੀ ਕਰ ਦਿੰਦੇ ਆ।
ਏਅਰ ਕਲੀਨਰ 'ਚੋਂ, ਪਾਈਪਾਂ ਤੋਂ।
ਆਹ ਪਾਈਪ ਪਾਈਪਾਂ ਹੋ ਗਈਆਂ। ਆਹ ਆਹ ਨਿੱਕੀ ਜਿਹੀ ਚੀਜ਼ ਆ ਜੀ, ਮਤਲਬ ਇੱਥੇ ਇੱਥੋਂ ਕੋਈ ਬੰਦਾ ਧਿਆਨ ਨਹੀਂ ਮਾਰਦਾ ਜਿਹੜੀ ਆ ਬਲੋ ਪਾਈਪ ਆਉਂਦੀ ਹੈ ਜੀ।
ਹਾਂ ਹਾਂਜੀ ਹਾਂ, ਆਹ ਵਾਲੀ, ਆਹ ਵਾਲੀ।
ਇਹਨੂੰ ਫੜ ਕੇ ਵੇਖੋ, ਇਹ ਵੀ ਅਲਾਸਕਾ ਦੀ ਲੱਗੀ ਆ, ਹਾਲਾਂਕਿ ਇਹ ਤੇ ਕੋਈ ਜ਼ੋਰ ਨਹੀਂ ਹੋਣਾ, ਮਤਲਬ ਇਹ ਵੀ ਟੌਪ ਕੁਆਲਿਟੀ ਦੀ ਆ।
ਹਾਂ
ਫਿਰ RanJodh ਜੀ ਇੱਕ ਚੀਜ਼ ਇਹ 'ਚ ਕਲੀਅਰ ਵੀ ਕਰਦਾ ਮੈਂ, ਅਦਰ ਕੰਪਨੀਆਂ ਨੇ ਕਸਟਮਰ ਨਾਲ ਕਿੱਡੀ ਚਲਾਕੀ ਕੀਤੀ ਵੀ ਆ ਕਿ ਬਲੋ ਪੈਪ ਘੁਮਾ ਕੇ ਪੱਖੇ ਕੋਲੇ ਸਿੱਟੀ ਆ।
ਹਾਂਜੀ। ਹੂੰ
ਤੁਸੀਂ ਕਿਸੇ ਇੱਕ ਅੱਧੇ ਟਰੈਕਟਰ ਦਾ ਬੇਸ਼ੱਕ ਨਾਲ ਫੋਟੋ ਵੀ ਲਾ ਦਿਓ, ਚਲੋ ਆਪਾਂ ਐ ਲਾਉਣੀ ਮਤਲਬ ਨਹੀਂ ਕਿਸੇ ਤੇ ਮੈਂ ਆਪਾਂ ਤਵਾ ਨਹੀਂ ਲਾਉਂਦੇ, ਮਤਲਬ ਉਹ ਜਿਹੜੀ ਹਵਾ ਉਹ ਵੀ ਉਹਨਾਂ ਨੇ ਲਕੋਈ ਆ, ਉਹ ਸਾਡੀ ਸਾਹਮਣੇ ਆ, ਅਸੀਂ ਕੋਈ ਲੁਕਾਉਂਦੇ ਨਹੀਂ ਕਸਟਮਰ ਤੋਂ, ਜੋ ਚੀਜ਼ ਆ ਪ੍ਰਤੱਖ ਸਾਹਮਣੇ ਆ।
ਹੂੰ ਹੂੰ ਨਹੀਂ ਕਾਹਨੂੰ ਲਾਉਣੀ ਆ? ਹਾਂ, ਨਹੀਂ ਲਾਉਂਦੇ ਆ। ਉਹਦੀ ਵਜ੍ਹਾ ਉਹ ਕਾਹਤੋਂ? ਅੱਛਾ, ਸਾਹਮਣੇ ਆ। ਬਾਈ ਅੱਜ ਤੇਰੀਆਂ ਗੱਲਾਂ ਸੁਣ ਕੇ ਨਾ ਮੈਨੂੰ ਵੀ ਸਵਾਦ ਆਇਆ ਤੇ ਜ਼ਿਮੀਂਦਾਰ ਵੀਰਾਂ ਦੇ ਵੀ ਬਹੁਤ ਡਾਊਟ ਅੱਜ ਕਲੀਅਰ ਹੋਏ ਨੇ ਬਹੁਤ।
ਚਲੋ ਜਿੰਨਾ ਕੁ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਵੀ ਜਿੰਨਾ ਮੈਨੂੰ ਪਤਾ, ਮੈਂ ਇੱਕ ਜ਼ਿਮੀਂਦਾਰ ਆ ਸਭ ਤੋਂ ਪਹਿਲਾਂ ਮੈਂ ਉਸ ਚੀਜ਼ ਨਾਲ ਲਿੰਕਡ ਹੀ ਤੁਹਾਨੂੰ ਚੀਜ਼ ਦੱਸੂਗਾ।
ਗਿਆਨ ਵੰਡਿਆ ਘਟਦਾ ਨਹੀਂ, ਵੱਧਦਾ ਹੀ ਆ।
ਘਟਦਾ ਨਹੀਂ ਬਾਈ ਜੀ, ਮੈਂ ਕਹਿੰਦਾ ਵੀ ਜਦੋਂ ਮਰਜ਼ੀ ਸਾਨੂੰ ਫੋਨ ਲਾਓ, ਮੈਂ ਸਰਵਿਸ ਦੇਖਦਾ, ਚਾਹੇ ਕੋਈ ਰਾਤ ਨੂੰ ਬਾਰਾਂ ਵਜੇ ਵੀ ਕਾਲ ਲਾਵੇ ਮੈਂ ਚੱਕਦਾ, ਮੈਂ ਚੱਕਦਾ ਅੱਗੋਂ।
ਹੂੰ ਓਕੇ, ਹਾਜ਼ਰ ਹੋ।
ਹਾਂਜੀ, ਲੈਫਟ ਪੰਪ ਵੀ ਜਿਵੇਂ ਮਤਲਬ ਗੱਲ ਕਰਦੇ ਬਰਾੜ ਸਾਹਿਬ, ਦੂਜਿਆਂ ਨਾਲੋਂ ਕਿੱਡਾ ਹੈਵੀ ਪੰਪ ਲੱਗਿਆ ਹੋਇਆ ਸਰ,
ਹੂੰ ਸਭ ਕਵਰ। ਹੂੰ
ਮਤਲਬ ਅਠੱਤੀ ਐਲ ਪੀ ਐਮ ਦਾ,
ਅਠੱਤੀ ਲੀਟਰ ਪਰ ਮਿੰਟ, ਕਿਸੇ ਦਾ ਸੋਲਾਂ, ਕਿਸੇ ਦਾ ਬਾਈ,
ਅਠੱਤੀ ਲੀਟਰ ਪਰ ਮਿੰਟ ਦੀ ਇਹਦੀ ਸਰਕੂਲੇਸ਼ਨ।
ਉਹ ਆਪੇ ਫਿਰ ਕੰਮ ਕਰੂ।
ਤੇ ਲਿਫਟ ਆਪੇ ਪਾਵਰ ਕਪੈਸਿਟੀ ਵੱਧ ਗਈ।
ਆ ਚੱਕਰ
ਲਈਏ ਅੱਗੇ। ਲਓ ਜੀ, ਅੱਜ ਦਿਲ ਨਹੀਂ ਕਰਦਾ ਬਾਈ ਤੋਂ।
ਨਹੀਂ, ਮੈਂ ਤਾਂ ਕਹਿੰਦਾ
ਆਜੋ ਵੀਰੇ, ਜਿੰਨੀਆਂ ਕਿ ਗੱਲਾਂ ਜਿਵੇਂ ਮੈਂ ਇੰਟਰਸਟ ਜਿਹਾ ਪੈਦਾ ਹੋ ਜਾਂਦਾ। ਅਸੀਂ ਜਦੋਂ ਸ਼ੁਰੂ ਕੀਤੀ ਨਾ, ਬਾਈ ਕਹਿੰਦਾ ਆਪਾਂ ਜ਼ਿਆਦਾ ਲੰਮੀ ਨਹੀਂ ਬਣਾਉਣੀ, ਮੈਨੂੰ ਲੱਗਦਾ ਆਪਾਂ ਚਾਲੀਆਂ ਮਿੰਟਾਂ ਨੂੰ ਪਹੁੰਚ ਗਏ ਆ।
ਚਲੋ।
ਉਹ ਜਾਣਕਾਰੀ ਨਾ ਸਵਾਦ ਆਉਂਦਾ, ਤੁਹਾਨੂੰ ਵੀ ਮਜ਼ਾ ਆਊਗਾ ਗੱਲਾਂ ਸੁਣ ਕੇ, ਕਿਉਂਕਿ ਨਾ ਜਾਣਕਾਰੀ 'ਚ ਵਾਧਾ ਹੁੰਦਾ।
ਬਿਲਕੁਲ ਜੀ, ਬਿਲਕੁਲ।
ਅੱਜ ਜਿੰਨੀਆਂ ਗੱਲਾਂ ਕੀਤੀਆਂ ਨਾ ਵੀਰੇ ਨੇ, ਇਹ ਚਲੋ ਇਹ ਤਾਂ ਆਪਦਾ ਬ੍ਰਾਂਡ ਹੈ ਨਾ, ਤੁਹਾਡੇ ਵੀ ਕੰਮ ਆਊ, ਹੋਰ ਕੋਈ ਬ੍ਰਾਂਡ ਵੀ ਹੈ ਨਾ ਜਿੰਨਾ ਕੋਲੇ।
ਬਿਲਕੁਲ ਜੀ, ਬਿਲਕੁਲ। ਆਪਾਂ ਸਭ ਤੋਂ ਪਹਿਲਾਂ ਨਾਲ ਜ਼ਿਮੀਂਦਾਰ ਦਾ ਵੀ ਹਰੇਕ ਚੀਜ਼ ਦੱਸਣ ਦੀ ਕੋਸ਼ਿਸ਼ ਕੀਤੀ ਹੈ ਵੀ ਉਹਨਾਂ ਦੇ ਵੀ ਡਾਊਟ ਕਲੀਅਰ ਹੋਣ,
ਹਾਂ ਹਾਂ, ਜਿਹੜੇ ਵੀ ਤੁਹਾਡੇ ਕੋਲ ਟਰੈਕਟਰ ਆ ਨਾ, ਤੁਹਾਨੂੰ ਅੱਜ ਪਤਾ ਲੱਗਿਆ ਹੋਊਗਾ ਵੀ ਇਹਦੇ ਆਹ ਚੀਜ਼ ਇੱਦਾਂ, ਆਹ ਚੀਜ਼ ਇੱਦਾਂ।
ਆਹ ਲਾਉਣੀ ਚਾਹੀਦੀ ਹੈ, ਨਹੀਂ ਲਾਉਣੀ ਚਾਹੀਦੀ।
ਹਾਂ, ਤੇ ਦੱਸਿਓ ਵੀਰੇ ਦੀ ਜਾਣਕਾਰੀ ਕਿੱਦਾਂ ਦੀ ਲੱਗੀ ਬਾਈ ਉਹਨਾਂ ਦੀ, ਤੇ ਜੇ ਕੋਈ ਵੱਧ ਘੱਟ ਸ਼ਬਦ ਵੀਰੇ ਤੋਂ, ਮੇਰੇ ਤੋਂ, ਇਧਰੋਂ ਵੀਰ ਤੋਂ ਕੋਈ ਨਿਕਲਿਆ ਹੋਵੇ, ਉਹਦੇ ਲਈ ਪਹਿਲਾਂ ਹੀ ਮਾਫੀ ਆ ਜੀ।
ਬਿਲਕੁਲ ਜੀ, ਮਾਫ ਕਰਨਾ, ਅਸੀਂ ਤੁਹਾਡੇ ਆਪਣੇ ਭਰਾ ਤੇ ਤੁਹਾਡੇ ਲਈ ਹਾਜ਼ਰ ਹਾਂ।
ਹਾਂ, ਗੱਲ ਕਰਦੇ ਹਾਂ, ਹੂੰ ਗੱਲ ਕਰਦਿਆਂ ਹੋ ਜਾਂਦਾ।
ਤਾਂ
ਮਿਲਦੇ ਹਾਂ ਅਗਲੀ ਵੀਡੀਓ 'ਚ, ਪਿਆਰ ਬਣਾਈ ਰੱਖਿਓ ਸਾਰੇ ਵੀਰਾਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।